ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਜੁੜੇ ਰਹੋ। ਹੁਣ ਪਟਿਆਲੇ ਜਾਣਾ ਹੈ ਪਹਿਲਾਂ, ਠੀਕ ਹੈ ਨਾ? ਦਿਖਾਉਣੇ ਆ ਫਿਰ ਤੁਹਾਨੂੰ ਅੱਗੇ। ਅਸੀਂ ਆਹ ਰੱਸੀ ਨਾਲ ਬੰਨਿਆ ਪਿਆ ਉਹਨੂੰ, ਹੁਣ ਤਾਂ ਉਹ ਕਰੂਗਾ। ਹਲਾ ਉਹ ਹਰਾਮੀ ਆ ਸਾਲਾ। ਆਹ ਦੂਆ ਜਿਹੜਾ ਹੈਗਾ, ਬਹੁਤ ਨੰਗੀ ਵੀ ਚੀਜ਼ ਹੈਗੀ ਆ। ਛੋਟੂ ਛਾਲਾਂ ਬਹੁਤ ਮਾਰਦਾ ਆ। ਚੱਲ।
ਇਹ ਸਾਲਾ ਮਿਕਸ ਜਿਹਾ ਇਹ।
ਚੱਲ ਠੀਕ ਆ। ਹਾਂਜੀ, ਮੈਂ ਤਾਂ ਪੰਗਾ ਹੀ ਲੈ ਲਿਆ ਯਾਰ ਉਧਰ ਡੰਗਰਾਂ ਕੰਨੀ ਜਾ ਕੇ। ਸਾਰੇ ਕੱਪੜੇ ਲਬੇੜ ਤੇ ਮੈਂਸ ਨੇ ਪੂੰਛ ਮਾਰ ਕੇ। ਸਾਰੇ ਚਿੱਟਾ ਸੂਟ ਏ ਖਰਾਬ। ਹੁਣ ਦਕੰਮਣ ਹੋ ਗਿਆ, ਦੂਏ ਕੱਪੜੇ ਪਾਉਣ ਲੱਗੀ। ਭਤੀਜ ਆਇਆ ਵਿਆਹ ਸਲਾਰ ਮਾਜਰੇ ਤੋਂ, ਕੱਲ ਆਏ ਸੀਗੇ ਆ। ਠੀਕ ਆ? ਠੀਕ ਆ, ਠੀਕ ਆ, ਬਸ ਕੱਟਦੇ ਆ। ਤੇ ਮੇਰੀ ਤਾਂ ਤਬੀਅਤ ਠੀਕ ਨਹੀਂ ਹੈਗੀ ਆ, ਪਕੌੜੇ ਕੱਢ ਰਹੇ ਨੇ, ਮੇਰੇ ਤੋਂ ਤਾਂ ਖਾਧੇ ਨਹੀਂ ਜਾਣੇ। ਤੁਹਾਨੂੰ ਪਹਿਲਾਂ ਪਾਈ ਸੀ ਇੰਸਟਾ ਤੇ ਕਿ ਸਿਹਤ ਜੀ ਡਾਊਨ ਹੈਗੀ ਆ, ਪਤਾ ਨਹੀਂ ਕੀ ਹੋਇਆ ਵਾ। ਪਹਿਲਾਂ ਤਿਆਰ ਹੋ ਗਿਆ ਸੀ, ਫੇਰ ਕੱਪੜੇ ਖੋਲ੍ਹਤੇ, ਹੁਣ ਫੇਰ ਪੱਗ ਬੰਨ੍ਹਦਾ। ਪਟਿਆਲੇ ਤੋਂ ਇੱਕ ਤਾਂ ਖਲ ਲਿਆ ਕੇ ਦੇਣੀ ਆ ਮੈਸਾਂ ਵਾਸਤੇ, ਤੇ ਇੱਕ ਮੈਨੂੰ ਥੋੜਾ ਜਿਹਾ ਕੰਮ ਹੈਗਾ ਏ। ਬਾਕੀ ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਹੁਣ ਗਾਹਾਂ ਜਾ ਕੇ। ਵਧੀਆ ਉਹ ਆ ਰਿਹਾ ਪਕੌੜਿਆਂ ਦਾ ਹੈ। ਕਿਆ ਕਰੀਏ ਹੁਣ, ਖਾਧੇ ਨਹੀਂ ਨਾ ਜਾਣੇ ਸਿਹਤ ਡਾਊਨ ਕਰਕੇ। ਤੇ ਆਹ ਦੇਖੋ, ਆ ਜਾਓ ਬਾਹਰ ਵਾਲਿਓ, ਲਾ ਦਈਏ ਤੁਹਾਨੂੰ ਪਕੌੜੇ। ਹਾਂਜੀ, ਹੁਣ ਚੱਲਦੇ ਆਂ ਪਟਿਆਲੇ ਨੂੰ ਤੇ ਜੁੜੇ ਰਹੋ ਤੇ ਦਿਖਾਉਣੇ ਆ ਤੁਹਾਨੂੰ ਸ਼ਹਿਰ ਦਾ ਹਾਲ ਚਾਲ। ਬੱਦਲਬਾਈ ਹੋਈ ਵੀ ਆ, ਬੱਦਲਬਾਈ ਵਾਲਾ ਮੌਸਮ ਹੈਗਾ ਅੱਜ। ਹਾਂਜੀ, ਚੱਲਦੇ ਆ ਹੁਣ ਪਟਿਆਲੇ ਨੂੰ ਤੇ ਜਾ ਰਹੇ ਆ ਹੁਣ ਪਟਿਆਲੇ ਨੂੰ। ਦੇਖੋ ਮੌਸਮ ਤਾਂ ਐਨ ਉਹ ਹੋਇਆ ਪਿਆ ਏ ਵਧੀਆ। ਤੇ ਜਾ ਰਹੇ ਆ ਰਸਤੇ 'ਚ ਆ। ਹੁਣ ਪਹਿਲਾਂ ਡੀਜ਼ਲ ਪਾਉਣੇ ਆ ਗੱਡੀ 'ਚ, ਫੇਰ ਚੱਲਦੇ ਆ ਅੱਗੇ। ਫਿਰ ਤ੍ਰਿਪੜੀ ਪਟਿਆਲੇ ਤੋਂ ਮੈਸਾਂ ਵਾਸਤੇ, ਡੰਗਰਾਂ ਵਾਸਤੇ ਖਲ ਲੈਂਦੇ ਆ ਤੇ ਫਿਰ ਵਾਪਸ ਪਿੰਡ ਆਉਣੇ ਆ। ਫਿਰ ਪਿੰਡ ਆ ਕੇ ਘਰਦਿਆਂ ਨੂੰ ਛੱਡ ਕੇ ਆਉਣਾ ਏ ਰਿਸ਼ਤੇਦਾਰੀ 'ਚ, ਉਹਨਾਂ ਨੇ ਮੱਥਾ ਟੇਕਣ ਜਾਣਾ ਏ ਰਿਸ਼ਤੇਦਾਰਾਂ ਨਾਲ। ਜਾਣਾ ਮੈਂ ਵੀ ਸੀ, ਪਰ ਮੇਰੀ ਤਬੀਅਤ ਠੀਕ ਨਹੀਂ ਹੈਗੀ, ਇਸ ਕਰਕੇ ਮੇਰੇ ਤੋਂ ਜਾਇਆ ਨਹੀਂ ਜਾਣਾ। ਮੌਸਮ ਬਹੁਤ ਵਧੀਆ ਏ, ਹੁਣ ਡੀਜ਼ਲ ਪਵਾਉਣੇ ਆ। ਹਾਂਜੀ, ਪਟਿਆਲੇ ਨੂੰ ਜਾ ਰਹੇ ਹਾਂ ਯਾਰ, ਰਸਤੇ 'ਚ ਮੈਂ ਕਿਹਾ ਡੀਜ਼ਲ ਪਵਾ ਦਈਏ। ਹਾਂ ਜੀ ਹਾਂ, ਪਾਓ ਜੀ ਪਾਓ। ਹਾਂ ਹਾਂ, ਪਾਓ, ਚੈੱਕ ਏ ਚੈੱਕ ਆ। ਚੱਲਦੇ ਆ ਫਿਰ ਗਾਹਾਂ, ਦਿਖਾਉਣਾ ਤੁਹਾਨੂੰ ਜਾ ਕੇ ਮਾਹੌਲ ਚਾਲ। ਹਾਂਜੀ, ਪਟਿਆਲੇ ਪਹੁੰਚ ਗਏ, ਹੁਣ ਜਾ ਕੇ ਖਲ ਲੈਂਦੇ ਆ। ਹਾਂਜੀ, ਪਟਿਆਲੇ ਆ ਗਿਆ, ਹੁਣ ਖਲ ਲੈਂਦੇ ਆ ਇੱਥੋਂ। ਚੱਲਦੇ ਆ ਫਿਰ। ਹਾਂਜੀ, ਲੈਂਦੇ ਆ ਖਲ, ਦਿਖਾਉਂਦੇ ਆ। ਤੇ ਕਿਸੇ ਦੀ ਵੇਟ ਵੀ ਕਰ ਰਹੇ ਹਾਂ, ਆ ਰਿਹਾ ਏ ਉਹ। ਫਿਰ ਆਹ ਖਲ ਰਖਾ ਕੇ ਚੱਲਦੇ ਆ ਪਿੰਡ ਨੂੰ, ਫਿਰ ਘਰਦਿਆਂ ਨੂੰ ਵੀ ਚੱਕਣਾ ਘਰ ਤੋਂ, ਉਹਨਾਂ ਨੂੰ ਵੀ ਛੱਡ ਕੇ ਆਉਣਾ ਰਿਸ਼ਤੇਦਾਰੀ 'ਚ। ਹਾਂਜੀ, ਖਲ ਦੀ ਬੋਰੀ ਲੈ ਲਈ, ਪਾ ਦਈਏ ਡਿੱਗੀ, ਚੱਲਦੇ ਆ ਹੁਣ।
ਤੇ ਹੁਣ ਚੱਲਦੇ ਆਂ ਬਾਜ਼ਾਰ ਚ ਨੂੰ, ਉੱਥੋਂ ਮੈਡੀਕਲ ਤੋਂ ਦਵਾਈ ਲੈ ਲਈਏ। ਤੇ ਹੁਣ ਮੋੜ ਲਈਏ ਗੱਡੀ ਵਾਪਸ, ਫਿਰ ਚੱਲਦੇ ਆਂ ਤਰਪੜੀ ਨੂੰ। ਆ ਗਏ ਆਪਾਂ ਤਰਪੜੀ। ਦੇਖ ਲਓ ਮਿੱਤਰ ਪਿਆਰਿਓ, ਤਰਪੜੀਆਂ ਦਵਾਈਆਂ 'ਚ ਵੀ ਬਹੁਤ ਉੱਲਾ ਏ, ਅੱਧੋ ਅੱਧ ਦਾ ਫਰਕ ਆ ਰੇਟਾਂ 'ਚ। ਆ ਲੈ ਕੇ ਆਇਆ ਪੱਤਾ, ਜਿਹੜਾ 150 ਵਾਲਾ ਪੱਤਾ ਸੀ ਇੱਥੇ 60-70 ਰੁਪਈਏ ਦਾ ਹੀ ਮਿਲ ਗਿਆ ਹੈਗਾ ਏ। ਇੰਨਾ ਫਰਕ ਆ, ਦੇਖ ਲਓ ਦਵਾਈਆਂ 'ਚ ਕਿੰਨੀ ਕਮਾਈ ਕਰਦੇ ਹੋਣਗੇ ਦਵਾਈਆਂ ਵਾਲੇ, ਆਹ ਹਿਸਾਬ ਲਾ ਲਓ ਇੱਥੇ। ਤੇ ਹੁਣ ਚੱਲਦੇ ਆਂ ਪਿੰਡ ਨੂੰ। ਹਾਂਜੀ, ਕਿਵੇਂ ਨੇ ਮਿੱਤਰ ਪਿਆਰੇ? ਆ ਭਤੀਜ ਮਿਲ ਗਏ ਆਪਣੇ, ਤਰਪੜੀ ਚੋਂ ਆ ਰਿਹਾ ਸੀ ਮੈਂ ਦਵਾਈ ਲੈ ਕੇ, ਭਤੀਜ ਮਿਲ ਗਏ। ਆ ਵੀ ਇੱਥੇ ਪਟਿਆਲੇ ਦਵਾਈ ਬੂਟੀ ਲੈਣ ਆਏ ਪਏ ਨੇ। ਕਿਹੜਾ ਪਿੰਡ ਆ ਭਤੀਜਿਓ?
ਉਲਟਪੁਰੀ।
ਹਰਿਆਣੇ 'ਚ ਪੈ ਜਾਂਦਾ?
ਹਾਂਜੀ, ਹਰਿਆਣਾ ਪੰਜਾਬ ਬਾਰਡਰ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ, ਘਰ ਆ। ਹਾਂਜੀ, ਘਰੇ ਆ ਗਿਆ। ਖਲ ਲਿਆਂਦੀ, ਹੁਣ ਖਲ ਵਾਲੀ ਬੋਰੀ ਕੱਢਤੀ ਏ ਬਾਹਰ। ਤੇ ਫਿਰ ਜੁੜੇ ਰਹੋ, ਫਿਰ ਇਹਨਾਂ ਨੂੰ ਘਰਦਿਆਂ ਨੂੰ ਛੱਡ ਕੇ ਆਉਣਾ ਰਿਸ਼ਤੇਦਾਰੀ 'ਚ, ਫਿਰ ਮੁੜ ਕੇ ਆਉਣਾ। ਨੌਕਰ ਚੱਕ ਕੇ ਆ ਕਰ ਦੂਗਾ, ਲਾ ਦੂਗਾ। ਗੱਡੀ ਵੀ ਸਾਫ਼ ਕਰਾਉਣ ਵਾਲੀ ਹੋਈ ਪਈ ਹੈਗੀ ਆ। ਛੱਡਣ ਘਰਦਿਆਂ ਨੂੰ ਰਿਸ਼ਤੇਦਾਰੀ 'ਚ, ਇਹਨਾਂ ਨੇ ਮੱਥਾ ਟੇਕ ਕੇ ਆਉਣਾ ਏ, ਇਹਨਾਂ ਨੂੰ ਛੱਡ ਕੇ ਫਿਰ ਆਉਣੇ ਆ। ਓਕੇ ਜੀ। ਹਾਂਜੀ ਦੋਸਤੋ, ਜਾ ਰਹੇ ਹਾਂ ਰਿਸ਼ਤੇਦਾਰੀ 'ਚ ਨੂੰ, ਜਾ ਕੇ ਤੁਹਾਨੂੰ ਦਿਖਾਉਣੇ ਆ। ਤੇ ਸਿਹਤ ਠੀਕ ਨਹੀਂ ਤੀ, ਨਹੀਂ ਮੈਂ ਵੀ ਨਾਲ ਜਾਣਾ ਸੀਗਾ ਮੱਥਾ ਟੇਕਣ। ਚਲੋ ਕੋਈ ਗੱਲ ਨਹੀਂ, ਫੇਰ ਟੇਕਿਆ ਜਾਊਗਾ। ਅੱਜ ਆਏ ਆਉਣਗੇ ਸਾਰੇ। ਜੇ ਸਿਹਤ ਠੀਕ ਹੁੰਦੀ ਤਾਂ ਮੈਂ ਜ਼ਰੂਰ ਜਾਂਦਾ ਮੈਂ, ਠੀਕ ਆ ਨਾ। ਬਾਕੀ ਠੀਕ ਆ, ਓਕੇ ਰਿਪੋਰਟ ਆ। ਦਿਖਾ ਦੇ ਮਾੜੀ ਸੜਕ ਦਿਖਾ ਦੇ, ਉਹ ਰੋਕ ਦੇ ਬਸ। ਹਾਂਜੀ, ਸਾਨੂੰ ਕੋਈ ਵੀ ਫਰੂਟ ਵਾਲਾ ਨਹੀਂ ਲੱਭਿਆ ਆਹ ਮੋਹਾਲੀ ਵਾਲੀ ਸੜਕ ਤੇ, ਸਾਰੇ ਛੱਲੀਆਂ ਵਾਲੇ ਬੈਠੇ ਨੇ, ਦੇਖ ਲਓ ਦਫੇੜਾ ਸਾਹਿਬ ਤੱਕ। ਤੇ ਡਡਿਆਣੇ ਜਾ ਰਹੇ ਹਾਂ, ਡਡਿਆਣੇ ਆਏ ਹਾਂ ਹੁਣ, ਬਸ ਐਂਡ ਕਰ ਰਹੇ ਹਾਂ ਹੁਣ ਅੱਜ ਦੇ ਬਲੌਗ ਦਾ ਜਿੰਨਾ ਵੀ ਬਣਿਆ, ਠੀਕ ਹੈ ਨਾ। ਬਾਕੀ ਦੇਖਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।